ਆਈਡੀ ਦੇ ਵਿੱਚ ਨਹੀਂ ਖੁੱਲਦਾ, ਆਈਡੀ ਦੇ ਵਿੱਚ ਨਹੀਂ ਜਾਂਦਾ, ਚੈਨਲ ਦੇ ਵਿੱਚ ਜਾ ਕੇ ਉੱਥੇ ਵੀ ਲੇਟ ਆਉਂਦਾ। ਚਲੋ, ਇੱਥੇ ਵੀ ਠੀਕ ਹੈ। ਚੱਲ ਪਿਆ।
ਆ ਗਿਆ ਨੋਟੀਫਿਕੇਸ਼ਨ ਔਨ ਹੋ ਗਿਆ।
ਔਨ ਕੀਤਾ ਨਹੀਂ?
ਔਨ ਤਾਂ ਹੋ ਗਿਆ।
ਅੱਛਾ।
ਸਭ ਸਟਾਰਟ।
ਸਤਿ ਸ਼੍ਰੀ ਅਕਾਲ ਦੋਸਤੋ। ਇਹ ਕਹਿੰਦੇ ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜ੍ਹਿਆ ਮਿਟਿਆ ਹਨੇਰਾ। ਬਿਸਤਰੇ ਤਿਆਗ ਦਿਓ, ਉੱਠ ਖੜੋ। ਆਪਾਂ ਕਰਦੇ ਆਂ ਰੋਜ਼ ਦੀਆਂ ਕਸਰਤਾਂ। ਰੋਜ਼ ਦੀਆਂ ਕਸਰਤਾਂ ਦੇ ਨਾਲ ਨਾਲ ਆਪਾਂ ਆਪਣੇ ਸਰੀਰ ਨੂੰ ਕਰਦੇ ਹਾਂ ਤੰਦਰੁਸਤ ਬਣਾਉਣੇ ਆ। ਸਰੀਰ ਨੂੰ ਜਿਵੇਂ ਜਿਵੇਂ ਆਪਾਂ ਤੰਦਰੁਸਤ ਬਣਾਉਣੇ ਆ, ਲਪਤ ਸ਼ੇਅਰ ਦੇਖ ਕਰਕੇ ਜੇ ਹੁੰਦਾ ਤਾਂ WhatsApp ਤੇ ਸਟੇਟਸ ਲਾ ਦਿੰਦਾ। ਜਿਵੇਂ ਜਿਵੇਂ ਆਪਾਂ ਸਰੀਰ ਨੂੰ ਕਰਦੇ ਹਾਂ ਤੰਦਰੁਸਤ, ਤੰਦਰੁਸਤੀ ਦੇ ਰਾਹ ਵੱਲ ਵਧਦੇ ਹਾਂ। ਅੱਜ ਵੀ ਆਪਾਂ ਦਿਮਾਗ ਦੀ ਨਾਲ ਨਾਲ ਕਰਾਂਗੇ ਕਸਰਤ, ਦਿਮਾਗ ਦੀ ਐਕਸਰਸਾਈਜ਼ ਇੱਕ ਬੁਝਾਰਤ ਦੇ ਨਾਲ। ਸੋ ਬੁਝਾਰਤ ਬਾਰੇ ਪਾਉਣੇ ਆ ਚਾਨਣਾ, ਕਰਦੇ ਹਾਂ ਸਰੀਰ ਨੂੰ ਆਪਾਂ ਗਰਮ। ਆ ਜਾਓ ਫਿਰ। 1 2 1 1 2 1 1 2 1 1 2 1 1 2 1 1 2 1। ਚੱਕ ਹੋਈ। ਸਰੀਰ ਨੂੰ ਕਰਕੇ ਗਰਮ ਆਪਾਂ ਐਕਸਰਸਾਈਜ਼ ਲਈ ਕਰ ਲਿਆ ਤਿਆਰ।
ਕਸਰਤ ਕਰਦੇ ਹਾਂ ਸ਼ੁਰੂ। ਪੈਰਾਂ ਦੇ ਵਿੱਚ ਬਣਾ ਕੇ ਫਾਸਲਾ, ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ। ਜੋ ਆਪਾਂ ਬੁਝਾਰਤ ਦੀ ਗੱਲ ਕਰਦੇ ਸੀ, ਅੱਜ ਦੀ ਜਿਹੜੀ ਬੁਝਾਰਤ ਹੈ ਉਹ ਹੈ ਪੁਰਾਣੇ ਸਮਿਆਂ ਦੀ। ਕਹਿੰਦੇ ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਇੱਕ ਸਾਰਿਆਂ ਨੂੰ ਜ਼ਰੂਰੀ ਬੇਨਤੀ ਹੈ ਵੀ ਜਿਨ੍ਹਾਂ ਨੂੰ ਉੱਤਰ ਪਤਾ ਹੈ, ਬੁਝਾਰਤ ਬੁੱਝ ਸਕਦੇ ਹੈ, ਉਹ ਹਲੇ ਕਮੈਂਟ ਕਰਕੇ ਦੱਸਣ ਨਾ। ਥੋੜ੍ਹਾ ਜਿਹਾ ਆਪਾਂ ਸਬਰ ਰੱਖੀਏ। ਜਦੋਂ ਆਪਾਂ ਬਜਰੀ ਦੇ ਉੱਪਰ ਲਾਸਟ ਦੇ ਉੱਪਰ ਖੜ ਕੇ ਕਰਾਂਗੇ ਐਕਸਰਸਾਈਜ਼, ਉਦੋਂ ਆਪਾਂ ਲਗਭਗ 18 ਜਾਂ 20 ਮਿੰਟਾਂ ਬਾਅਦ ਆਪਾਂ ਤੁਹਾਡੇ ਤੋਂ ਉੱਤਰ ਦੀ ਮੰਗ ਕਰਾਂਗੇ। ਜਿਨ੍ਹਾਂ ਵੀਰਾਂ ਨੂੰ ਪਤਾ ਲੱਗ ਗਿਆ, ਲਾਈਕ ਕਰ ਦਿਓ ਤੇ ਉਦੋਂ ਆਪਾਂ ਤੁਹਾਡੇ ਤੋਂ ਉੱਤਰ ਜਾਣਾਂਗੇ। ਤੇ ਅੱਜ ਦੀ ਜਿਹੜੀ ਬੁਝਾਰਤ ਹੈ, ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਸੋ ਕਰਦੇ ਹਾਂ ਕਸਰਤ ਦੀ ਸ਼ੁਰੂਆਤ। 1, 2, 3, 4, 5, 6, 7, 8, 9, 10। ਮਿੱਤਰੋ, ਜਿੱਦਾਂ ਦੇ ਕਸਰਤਾਂ ਕਰਨ ਲੱਗੇ ਆ, ਦਿਨ ਤੀਆਂ ਵਾਂਗੂ ਲੰਘਦੇ ਆ, ਬੜਾ ਆਨੰਦ ਆਉਂਦਾ। ਵੈਸੇ ਤਾਂ ਅਸੀਂ ਪਹਿਲਾਂ ਵੀ ਮਸਤ ਹੀ ਰਹਿੰਦੇ ਸੀ। ਆਪਣੇ ਸੈਂਟਰ ਦੇ ਉੱਪਰ ਜੋ ਵੀ ਇਲਾਜ ਕਰਾਉਣ ਵਾਸਤੇ ਆਉਂਦਾ ਹੈ, ਇੱਕ ਦੋ ਦਿਨ ਦੇ ਵਿੱਚ ਹੀ ਆਪਣਾ ਪਰਿਵਾਰਕ ਮੈਂਬਰ ਹੀ ਬਣ ਜਾਂਦਾ, ਆਪਣੇ ਨਾਲ ਨੇੜਤਾ ਬਣਦੀ ਆ। ਬੜੀ ਖੁਸ਼ੀ ਹੁੰਦੀ ਹੈ ਜਦੋਂ ਨਵੇਂ ਪੇਸ਼ੈਂਟ ਆ ਕੇ ਇਹ ਗੱਲ ਕਰਦੇ ਆ ਵੀ ਸਾਨੂੰ ਸਾਡੇ ਫਲਾਨੇ ਰਿਸ਼ਤੇਦਾਰ ਨੇ ਭੇਜਿਆ, ਉਹ ਕਹਿੰਦਾ ਵੀ ਸਾਡੇ ਡਾਕਟਰ ਨੂੰ ਦਿਖਾ। ਉਦੋਂ ਜਿਹੜਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਵੀ ਜਿਹੜੇ ਆਪਣੇ ਪਰਿਵਾਰਕ ਮੈਂਬਰ ਆਪਾਂ ਨੂੰ ਆਪਣਾ ਮੰਨਦੇ ਆ। ਇਹੀ ਅਸਲ ਕਮਾਈ ਆ।
ਹੱਸ ਕੇ ਰਹੋ, ਸਭ ਨਾਲ ਮੇਲ ਮਿਲਾਪ ਬਣਾ ਕੇ ਰੱਖੋ, ਲਓ ਨਜ਼ਾਰੇ ਜ਼ਿੰਦਗੀ ਦੇ। ਹੁਣ ਕਰਦੇ ਆਪਾਂ ਅਗਲੀ ਕਸਰਤ। ਕਮਰ ਦੇ ਉੱਪਰ ਰੱਖੋ ਹੱਥ, ਅੱਗੇ ਵੱਲ ਝੁਕਾਂਗੇ, ਫਿਰ ਪਿੱਛੇ ਵੱਲ ਝੁਕਾਂਗੇ। ਝੁਕਣਾ ਓਨਾ ਹੀ ਹੈ ਜਿੰਨਾ ਕੁ ਤੁਹਾਡਾ ਸਰੀਰ ਤੁਹਾਨੂੰ ਅਨੁਮਤੀ ਦਿੰਦਾ ਹੈ, ਤੁਹਾਨੂੰ ਆਗਿਆ ਦਿੰਦਾ ਹੈ, ਤੁਹਾਡਾ ਸਰੀਰ ਸੌਖਾ ਰਹਿੰਦਾ ਹੈ। ਅੱਗੇ ਵੱਲ ਜਦੋਂ ਝੁਕਦੇ ਆ, ਪਿੰਜਣੀਆਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਖਿੱਚ ਪੈਂਦੀ ਹੈ। ਜਦੋਂ ਪਿੱਛੇ ਵੱਲ ਝੁਕਦੇ ਆ, ਪੇਟ ਤੋਂ ਲੈ ਕੇ ਪੱਟਾਂ ਦੇ ਅਗਲੇ ਹਿੱਸੇ ਦੇ ਵਿੱਚ ਖਿੱਚ ਪੈਂਦੀ ਹੈ। 1, 2, 3, 4, 5, 6, 7, 8, 9, 10। ਰਿਲੈਕਸ। ਉਪਰੰਤ ਅਗਲੀਆਂ ਐਕਸਰਸਾਈਜ਼ਾਂ ਕਰਨ ਤੋਂ ਬਾਅਦ ਬੁਝਾਰਤ ਨੂੰ ਆਪਾਂ ਇੱਕ ਵਾਰ ਫੇਰ ਦੁਹਰਾਉਣੇ ਆ ਔਰ ਬੇਨਤੀ ਕਰਦੇ ਆ ਵੀ ਲਗਭਗ 15 ਕੁ ਮਿੰਟ ਦਾ ਸਬਰ ਬਣਾ ਕੇ ਰੱਖੋ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਹੈ। ਆਪਾਂ ਬੱਚਿਆਂ ਦੇ ਵਿੱਚ ਨੌਲੇਜ ਤੇ ਸਪਿਰਿਟ ਭਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਬੁਝਾਰਤ ਹੈ ਅੱਜ ਦੀ, ਮਾਂ ਜੰਮੀ ਨੀ ਪੁੱਤ ਕੋਠੇ ਤੇ। ਜਿਹੜੇ ਵੀ ਆਪਣੇ ਪੁਰਾਣੇ ਵੀਰ ਦੇਖਦੇ ਆ, ਆਪਣੇ ਤਾਂ ਇਹ ਅਕਸਰ ਆਮ ਹੀ ਪਾਈਆਂ ਜਾਂਦੀਆਂ ਹੁੰਦੀਆਂ ਸੀ ਬਾਤਾਂ। ਆਪਣੇ ਮਾਂ-ਬਾਪ ਤੋਂ ਸੁਣੀਆਂ ਆਪਾਂ, ਦਾਦੇ ਦਾਦੀ ਤੋਂ ਸੁਣੀਆਂ। ਸਾਡੇ ਨਸੀਬ ਦੇ ਵਿੱਚ ਹੈ ਨਹੀਂ ਸੀ ਦਾਦੇ ਦਾਦੀ ਨੂੰ ਦੇਖਣਾ, ਪਰ ਮਾਂ-ਬਾਪ ਤੋਂ ਪੂਰਾ ਪਿਆਰ ਮਿਲਿਆ ਭਰਵਾਂ। ਬਹੁਤ ਮੋਢਿਆਂ ਤੇ ਚੜ੍ਹ ਕੇ ਖੇਡੇ ਆ, ਬਹੁਤ ਆਨੰਦ ਲਿਆ। ਸੋ ਕਰਦੇ ਆਪਾਂ ਅਗਲੀ ਕਸਰਤ। ਅਗਲੀ ਆਪਣੀ ਐਕਸਰਸਾਈਜ਼ ਹੈਗੀ ਹੈ ਹੱਥਾਂ ਦਾ ਬਣਾ ਕੇ ਇੰਟਰਲੌਕ, ਉਂਗਲਾਂ ਦੇ ਵਿੱਚ ਉਂਗਲਾਂ ਪਾ ਕੇ, ਹਥੇਲੀਆਂ ਉੱਪਰ ਵੱਲ, ਕੰਨ ਦੇ ਕੋਲ ਦੀ ਬਾਹਾਂ ਇੱਕਦਮ ਸਿੱਧੀਆਂ, ਖੱਬੇ ਹੱਥ ਵੱਲ ਝੁਕਾਂਗੇ, ਸੱਜੇ ਹੱਥ ਵੱਲ ਝੁਕਾਂਗੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਰਿਲੈਕਸ। ਦੋਸਤੋ, ਬਜ਼ੁਰਗਾਂ ਤੋਂ ਬੜਾ ਕੁਝ ਸਿੱਖਿਆ, ਉਹੀ ਆਪਾਂ ਵੰਡ ਰਹੇ ਹਾਂ, ਕਿਉਂਕਿ ਮਹਾਂਪੁਰਸ਼ ਅਕਸਰ ਕਹਿੰਦੇ ਨੇ ਵੀ ਗਿਆਨ ਵੰਡਣ ਦੇ ਨਾਲ ਵਧਦਾ ਤੇ ਆਪਦੇ ਵੀ ਯਾਦ ਹੋ ਜਾਂਦਾ। ਸੋ ਇੱਥੋਂ ਤੱਕ ਵਧੀਆ ਲੱਗਦਾ, ਚੰਗਾ ਲੱਗਦਾ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਜੋ ਟੀਚਰ ਪੜ੍ਹਾਉਂਦੇ ਸੀ, ਇੰਨਾ ਕੁ ਜ਼ਿਆਦਾ ਵਧੀਆ, ਇੱਕ ਮਾਂ-ਬਾਪ ਦੀ ਤਰ੍ਹਾਂ ਕੁੱਟਦੇ ਵੀ ਸੀ। ਜੇ ਕੋਈ ਗਲਤੀ ਕਰਦਾ ਸੀ, ਬਹੁਤ ਸੰਗਦੇ ਸੀ। ਜਿਹੜੇ ਲਗਭਗ 98 2000 ਤੋਂ ਪਹਿਲਾਂ ਪੜ੍ਹੇ, ਉਹਨਾਂ ਨੂੰ ਪਤਾ ਵੀ ਉਦੋਂ ਪੁਰਾਣੇ ਸਮੇਂ ਦੇ ਵਿੱਚ ਤਾਂ ਬੜਾ ਆਨੰਦਮਈ ਢੰਗ ਨਾਲ ਕੁੱਟਦੇ ਸੀ, ਥੱਪੜਾਂ ਨਾਲ, ਮੁੱਕੀਆਂ ਨਾਲ, ਡੰਡੇ ਨਾਲ। ਤੇ ਉਹਨਾਂ ਦਾ ਕੁੱਟ-ਕੁੱਟ ਕੇ ਪੜ੍ਹਾਇਆ ਹਾਲ ਤੱਕ ਯਾਦ ਨੇ। ਚੌਥੀ ਪੰਜਵੀਂ ਤੱਕ ਦੀਆਂ ਕਵਿਤਾਵਾਂ ਵੀ ਹਾਲ ਤੱਕ ਯਾਦ ਨੇ। ਬਹੁਤ ਮਨ ਨੂੰ ਸਕੂਨ ਆਉਂਦਾ ਜਦੋਂ ਕੋਈ ਪੁਰਾਣੀ ਕਵਿਤਾ ਯਾਦ ਆ ਜਾਂਦੀ ਹੈ। ਸੋ ਆਪਣਾ ਵਿਸ਼ਾ ਹੈਗਾ ਦਿਮਾਗ ਦੀ ਕਸਰਤ ਦਾ। ਦਿਮਾਗ ਦੀ ਕਸਰਤ ਦੀ ਆਪਾਂ ਜੋ ਅੱਜ ਬੁਝਾਰਤ ਪਾਈ ਹੈ, ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਜਿਨ੍ਹਾਂ ਵੀਰਾਂ ਨੂੰ ਬੁਝਾਰਤ ਸਮਝ ਆ ਗਈ ਜਾਂ ਬੁੱਝ ਲਈ, ਉਹ ਕਿਰਪਾ ਕਰਕੇ 10-12 ਕੁ ਮਿੰਟ ਦਾ ਜਿਹੜਾ ਸਬਰ ਰੱਖ ਲੈਣ। 10 ਕੁ ਮਿੰਟਾਂ ਬਾਅਦ, 10-12 ਮਿੰਟਾਂ ਬਾਅਦ ਅਸੀਂ ਆਪ ਜੀ ਤੋਂ ਪੁੱਛਾਂਗੇ, ਉਦੋਂ ਤੁਸੀਂ ਜਾਣਕਾਰੀ ਸਾਂਝੀ ਕਰਨੀ ਹੈ। ਕੋਸ਼ਿਸ਼ ਕਰਾਂਗੇ ਕੱਲ੍ਹ ਦੇ ਲਾਈਵ ਦੇ ਵਿੱਚ ਜਿਨ੍ਹਾਂ ਨੇ ਅੱਜ ਦੀ ਬਾਤ ਦਾ ਉੱਤਰ ਭੇਜਿਆ, ਉਹਨਾਂ ਦੇ ਨਾਂ ਲੈ ਸਕੀਏ। ਸੋ ਅਗਲੀ ਕਸਰਤ ਕਰਦੇ ਹਾਂ। ਅਗਲੀ ਆਪਣੀ ਕਸਰਤ ਹੈਗੀ ਹੈ ਸੱਜੀ ਲੱਤ ਖੱਬਾ ਹੱਥ ਤੇ ਖੱਬੀ ਲੱਤ ਸੱਜਾ ਹੱਥ। 1, 2, 3, 4, 5, 6, 7, 8, 9, 10। ਰਿਲੈਕਸ। ਸ਼ਾਮ ਦੇ ਟਾਈਮ ਤੇ ਅਸੀਂ ਸਿਆਲਾਂ ਦੇ ਵਿੱਚ, ਸਰਦੀਆਂ ਦੇ ਵਿੱਚ ਇੱਕ ਬਾਤ ਬਤੋਲੀ ਨਾਂ ਦਾ ਪ੍ਰੋਗਰਾਮ ਚਾਲੂ ਕੀਤਾ ਸੀਗਾ, ਜਿਹੜੀਆਂ ਆਪਣੇ ਚੈਨਲ ਦੇ ਉੱਪਰ ਪਈਆਂ ਨੇ ਪੁਰਾਣੀਆਂ ਬਾਤਾਂ। ਅੱਜ ਫੇਰ ਬਜ਼ੁਰਗਾਂ ਦੀ ਇੱਕ ਸੁਣਾਈ ਹੋਈ ਬਾਤ ਧਿਆਨ ਦੇ ਵਿੱਚ ਆਈ ਆ। ਸ਼ਾਮ ਨੂੰ ਲਗਭਗ 8 ਵਜੇ ਉਹਨੂੰ ਕਰਕੇ ਬਣਾ ਕੇ ਸਮਾਰ ਕੇ ਕਰਾਂਗੇ ਅਪਲੋਡ 8 ਵਜੇ ਦੇ ਲਗਭਗ। ਸੋ ਪਰਿਵਾਰਾਂ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰੋ, ਬਾਤਾਂ ਪਾਓ, ਜਿਹਦੇ ਨਾਲ ਦਿਮਾਗ ਦੀ ਟੈਨਸ਼ਨ ਤਾਂ ਦੂਰ ਦੂਰ ਹੁੰਦੀ ਹੈ, ਸਰੀਰ ਦੀ ਥਕਾਵਟ ਵੀ ਦੂਰ ਹੁੰਦੀ ਹੈ। ਕਿਉਂਕਿ ਜਦੋਂ ਆਪਾਂ ਖੁਸ਼ ਹੁੰਦੇ ਹਾਂ, ਪਰਿਵਾਰ ਦੇ ਵਿੱਚ ਬਹਿੰਦੇ ਹਾਂ, ਬਾਡੀ ਡੋਪਾਮਾਈਨ ਤੇ ਹੋਰ ਕੈਮੀਕਲ ਰਿਲੀਜ਼ ਕਰਦੀ ਹੈ, ਜਿਹਦੇ ਨਾਲ ਥਕਾਵਟ ਹੈ ਆਪਣੇ ਸਰੀਰ ਦੀ ਦੂਰ ਹੋ ਜਾਂਦੀ ਹੈ। ਆਕਸੀਜਨ ਆਪਣੇ ਹਰ ਇੱਕ ਅੰਗ ਤੱਕ ਪਹੁੰਚਦੀ ਹੈ। ਕੋਸ਼ਿਸ਼ ਕਰੋ ਵੀ ਪਰਿਵਾਰ ਦੇ ਵਿੱਚ ਬਹਿ ਕੇ ਸਵੇਰ ਵੇਲੇ, ਸ਼ਾਮ ਵੇਲੇ ਐਕਸਰਸਾਈਜ਼ਾਂ ਕਰੋ, ਪੂਰਾ ਪਰਿਵਾਰ ਮਿਲ ਕੇ ਬਹੁਤ ਆਨੰਦ ਆਉਂਦਾ ਹੈ। ਸ਼ਾਮ ਦੇ ਟਾਈਮ ਤੇ ਅਸੀਂ ਪਰਿਵਾਰ ਦੇ ਵਿੱਚ ਕਰਦੇ ਹੁੰਦੇ ਹਾਂ ਕੋਸ਼ਿਸ਼ ਤੇ ਬਹੁਤ ਆਨੰਦ ਆਉਂਦਾ ਹੈ। ਇੱਕ ਦੂਜੇ ਨੂੰ ਆਪਾਂ ਦੱਸ ਸਕਦੇ ਹਾਂ ਵੀ ਤੁਹਾਡੀ ਲੱਤ ਇੱਥੋਂ ਤੱਕ ਜਾਂਦੀ ਹੈ, ਇਹ ਅੱਗੇ ਜਾਣੀ ਚਾਹੀਦੀ ਹੈ। ਤੁਹਾਡਾ ਜਿਹੜਾ ਮੋਢੇ ਦਾ ਜੋੜ ਹੈ ਉਹ ਘੱਟ ਘੁੰਮਦਾ ਹੈ, ਵੱਧ ਘੁੰਮਣਾ ਚਾਹੀਦਾ ਹੈ। ਸੋ ਆਪਾਂ ਇੱਕ ਦੂਜੇ ਦੇ ਪੂਰਕ ਹਾਂ, ਇੱਕ ਦੂਜੇ ਤੋਂ ਸਿੱਖ ਕੇ ਬਹੁਤ ਵਧੀਆ ਜ਼ਿੰਦਗੀ ਸਰਵਾਈਵ ਕਰ ਰਹੇ ਹਾਂ ਤੇ ਅੱਗੇ ਵਧ ਰਹੇ ਹਾਂ। ਅਗਲੀ ਕਸਰਤ ਕਰਦੇ ਆਪਾਂ ਬੈਠ ਕੇ।
ਪੜਾਂਥੀ ਮਾਰ ਬੈਠ ਜਾਓ, ਕਮਰ ਸਿੱਧੀ, ਨਿਗਾਹ ਸਾਹਮਣੇ ਵੱਲ ਰੱਖੋ ਤੇ ਬੁਝਾਰਤ ਨੂੰ ਆਪਾਂ ਇੱਕ ਵਾਰ ਫੇਰ ਦੁਹਰਾਉਣੇ ਆ। ਮਾਂ ਜੰਮੀ ਨੀ ਪੁੱਤ ਕੋਠੇ ਤੇ। ਥੋੜੇ ਜਿਹੇ ਸਬਰ ਦੀ ਹੋਰ ਲੋੜ ਹੈ। ਜਿਨ੍ਹਾਂ ਵੀਰਾਂ ਨੂੰ ਪਤਾ ਲੱਗਿਆ, ਬਾਤ ਨੂੰ ਬੁੱਝ ਚੁੱਕੇ ਆ ਵੀ ਆਪਾਂ ਜਿਹੜੀਆਂ ਅੱਪਰ ਲਿੰਬਸ ਦੀਆਂ ਐਕਸਰਸਾਈਜ਼ਾਂ ਕਰਨ ਤੋਂ ਬਾਅਦ ਉਹ ਬਾਤ ਦੇ ਉੱਤਰ ਬਾਰੇ ਜਾਣਾਂਗੇ ਤੇ ਫਿਰ ਉਹਦਾ ਜਵਾਬ ਵੀ ਦੇਵਾਂਗੇ। ਸੋ ਬਾਹਾਂ ਨੂੰ ਕਰੋ ਮੋਢਿਆਂ ਦੇ ਬਰਾਬਰ, ਮੁੱਠੀ ਨੂੰ ਬੰਦ ਕਰਕੇ ਖੋਲੋ 15 ਤੋਂ 20 ਵਾਰ। 15 ਤੋਂ 20 ਵਾਰ ਜਦੋਂ ਮੁੱਠੀ ਨੂੰ ਬੰਦ ਕਰਕੇ ਆਪਾਂ ਖੋਲਦੇ ਆਂ, ਬਲੱਡ ਦਾ ਜਿਹੜਾ ਫਲੋ ਹੈ ਬੋਡੀ ਦੇ ਵਿੱਚ ਵਧੀਆ ਬਣਦਾ ਤੇ ਜਿਹੜੀ ਜਕੜਨ ਹੈ ਮਾਸਪੇਸ਼ੀਆਂ ਦੀ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਵੇਂ ਜਕੜਨ ਘਟਦੀ ਹੈ, ਵਧੀਆ ਸ਼ੁੱਧ ਆਕਸੀਜਨ ਯੁਕਤ ਬਲੱਡ ਮਾਸਪੇਸ਼ੀਆਂ ਤੱਕ ਪਹੁੰਚਦਾ ਤੇ ਆਪਣੇ ਸਰੀਰ ਨੂੰ ਤੰਦਰੁਸਤ ਕਰਦਾ। ਮਾਈਗ੍ਰੇਨ ਤੇ ਸਰਵਾਈਕਲ ਵਾਲੇ ਮਰੀਜ਼ਾਂ ਵਾਸਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਸਰਤ। ਆਪਾਂ ਜੋੜ ਨੂੰ ਘੁਮਾਉਣਾ ਗੋਲ-ਗੋਲ 15 ਤੋਂ 20 ਵਾਰ। 15 ਤੋਂ 20 ਵਾਰ ਜਦੋਂ ਘੁਮਾਉਣੇ ਆ ਤਾਂ ਜੋੜ ਦੇ ਜੋ ਰੋਟੇਟ ਮਸਲ ਹੈ, ਉਹਨਾਂ ਤੱਕ ਬਲੱਡ ਦੀ ਸਪਲਾਈ ਹੈ ਜਿਹੜੀ ਪੂਰੀ ਵਧੀਆ ਪਹੁੰਚਦੀ ਹੈ ਤੇ ਆਪਾਂ ਦਿਨ ਦੇ ਸਮੇਂ ਕੰਮ ਕਰਦੇ ਸਮੇਂ ਆਸਾਨੀ ਦੇ ਨਾਲ ਇੱਧਰ ਉੱਧਰ ਮੁੜ ਸਕਦੇ ਹਾਂ। ਬਾਂਹ ਨੂੰ ਆਪਾਂ ਘੁਮਾ ਕੇ ਪਿੱਛੇ ਹਟ ਕੇ ਕੁਝ ਵੀ ਚੀਜ਼ ਚੱਕਣੀ ਹੈ ਤਾਂ ਆਪਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ। ਫਿਰ ਉਲਟਾ ਘੁਮਾਓ 15 ਤੋਂ 20 ਵਾਰ ਲਗਭਗ। ਉਲਟਾ ਘੁਮਾਉਣ ਤੋਂ ਉਪਰੰਤ ਕੂਹਣੀਆਂ ਨੂੰ ਸਾਹਮਣੇ ਵੱਲ ਲਿਜਾ ਕੇ ਸਾਈਡ ਤੇ ਲੈ ਕੇ ਜਾਣਾ। ਇਹਦੇ ਨਾਲ ਵੀ ਜੋ ਛਾਤੀ ਦੇ ਅਗਲੇ ਮਸਲ ਹੈ, ਪਿਛਲੇ ਪਾਸੇ ਫਰ ਦੇ ਮਸਲ ਹੈ, ਉਹ ਵਧੀਆ ਐਕਟਿਵ ਹੋ ਜਾਂਦੇ ਨੇ ਤੇ ਬਹੁਤ ਆਨੰਦ ਆਉਂਦਾ। ਕਸਰਤਾਂ ਕਰਨ ਦੇ ਨਾਲ ਸਰੀਰ ਖੁੱਲ ਜਾਂਦਾ, ਤੇ ਜੋ ਸਟੂਡੈਂਟ ਨੇ, ਉਹਨਾਂ ਲਈ ਵੀ ਕਸਰਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਇਹਦੇ ਨਾਲ ਜੋ ਯਾਦਾਸ਼ਤ ਸ਼ਕਤੀ ਹੈ, ਉਹ ਵੱਧਦੀ ਹੈ, ਕਿਸੇ ਚੀਜ਼ ਨੂੰ ਯਾਦ ਰੱਖਣ ਦੀ ਸ਼ਮਤਾ ਤੇ ਨਵੀਆਂ-ਨਵੀਆਂ ਖੋਜਾਂ ਕਰਨ ਦੀ ਜਿਹੜੀ ਸ਼ਮਤਾ ਬਣਦੀ ਆ। ਹੁਣ ਧੌਣ ਨੂੰ ਲੈ ਕੇ ਜਾਂਦੇ ਆਪਾਂ ਸੱਜੇ ਤੋਂ ਖੱਬੇ। 1, 2, 3, 4, 5, ਰਿਲੈਕਸ। ਇਹ ਬਹੁਤ ਕਾਮਨ ਐਕਸਰਸਾਈਜ਼ਾਂ ਨੇ, ਆਸਾਨੀ ਦੇ ਨਾਲ ਕੀਤੀਆਂ ਜਾ ਸਕਦੀਆਂ ਤੇ ਸਰੀਰ ਵੀ ਆਪਣਾ ਸੌਖਾ ਹੋ ਸਕਦਾ ਹੈ। ਇਹਦੇ ਨਾਲ ਆਪਾਂ ਹੋਰ ਵੀ ਕਸਰਤਾਂ ਜੋੜ ਸਕਦੇ ਹਾਂ। ਜਿਵੇਂ ਜਿਵੇਂ ਜਿਨ੍ਹਾਂ ਕੋਲੇ, ਵੀਰਾਂ ਕੋਲੇ ਸਮਾਂ ਹੈ, ਸਮੇਂ ਦੇ ਨਾਲ ਨਾਲ ਆਪਦੇ ਤਰੀਕੇ ਦੇ ਨਾਲ ਉਹ ਕਸਰਤਾਂ ਦੇ ਵਿੱਚ ਵਾਧਾ ਕਰ ਸਕਦੇ ਆ। ਖੱਬੇ ਕੰਨ ਵੱਲ, ਸੱਜੇ ਪਾਸੇ। 1, 2, 3, 4, 5, ਰਿਲੈਕਸ। ਅੱਗੇ ਵੱਲ, ਪਿੱਛੇ ਵੱਲ। 1, 2, 3, 4, 5। ਹੁਣ ਘੁਮਾਵਾਂਗੇ ਗੋਲ ਗੋਲ। 1, 2, 3, 4, 5। 1, 2, 3, 4, 5। ਸੋ ਆਪਣੀ ਦਿਮਾਗ ਦੀ ਕਸਰਤ ਦੀ ਬੁਝਾਰਤ ਸੀਗੀ, ਮਾਂ ਜੰਮੀ ਨੀ ਪੁੱਤ ਕੋਠੇ ਤੇ। ਦੇਖੋ ਕਿੰਨਾ ਵੀਰਾਂ ਦੇ ਧਿਆਨ ਦੇ ਵਿੱਚ ਆ ਗਈ ਇਹ ਗੱਲ, ਤਾਂ ਉਹ ਆਪਣਾ ਕਮੈਂਟ ਕਰਕੇ ਦੱਸ ਸਕਦੇ ਆ। ਬਜਰੀ ਦੇ ਉੱਪਰ ਚੱਲੋ। ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਇਸ ਬੁਝਾਰਤ ਬਾਰੇ ਪਤਾ ਲੱਗਿਆ, ਉਹ ਕਿਰਪਾ ਕਰਕੇ ਕਮੈਂਟ ਜ਼ਰੂਰ ਕਰੋ, ਦੱਸੋ, ਤਾਂ ਕਿ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਪਤਾ ਲੱਗ ਸਕੇ ਵੀ ਆਪਣੇ ਇੰਨੇ ਕੁ ਬੰਦਿਆਂ ਦੇ ਨੂੰ ਇਸ ਬੁਝਾਰਤ ਬਾਰੇ ਜਾਣਕਾਰੀ ਸੀ, ਬਜ਼ੁਰਗਾਂ ਤੋਂ ਸੁਣੀ ਸੀ। ਕਿਉਂਕਿ ਜਿਨ੍ਹਾਂ ਨੇ ਬਜ਼ੁਰਗਾਂ ਤੋਂ ਸੁਣੀਆਂ ਨੇ ਗੱਲਾਂ ਬਾਤਾਂ, ਉਹਨਾਂ ਦੇ ਜ਼ਿਆਦਾਤਰ ਲੋਕਾਂ ਦੇ ਧਿਆਨ ਦੇ ਵਿੱਚ ਆ।
ਉਹ ਕਹਿੰਦਾ, ਇਸ ਬੁਝਾਰਤ ਦਾ ਮਤਲਬ ਹੈ ਕਿ ਹਜੇ ਕੰਮ ਸ਼ੁਰੂ ਨਹੀਂ ਕੀਤਾ, ਬਟ ਦੇ ਸੁਪਨੇ ਵੱਡੇ ਵੱਡੇ ਲੈ ਹਜੇ ਕੰਮ ਸ਼ੁਰੂ ਨਹੀਂ ਕੀਤਾ।
ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਇਹਦੀ ਜਿਹੜੀ ਬੁਝਾਰਤ ਦਾ ਜਿਹੜਾ ਅਸਲੀ ਉੱਤਰ ਹੈ, ਉਹ ਹੈਗਾ ਧੂੰਆਂ ਤੇ ਅੱਗ। ਵੀ ਅੱਗ ਚੱਲਣ ਤੋਂ ਪਹਿਲਾਂ ਧੂੰਆਂ ਨਿਕਲਦਾ, ਧੂੰਆਂ ਕੋਠੇ ਤੇ ਵੀ ਪਹੁੰਚ ਗਿਆ ਤੇ ਅੱਗ ਜਿਹੜੀ ਚੱਲੀ ਨਹੀਂ। ਇਹ ਪੁਰਾਣੇ ਸਮੇਂ ਦੀ ਬਣਾਈ ਹੋਈ ਕਹਾਵਤ ਆ। ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਭੈਣਾਂ ਜਿਹੜੀ ਅੱਗ ਸੀ ਉਹ ਸਾਂਭ ਕੇ ਰੱਖਦੀਆਂ ਸੀ। ਚੁੱਲ੍ਹੇ ਦੇ ਵਿੱਚ ਕੋਈ ਪਾਥੀ ਗੋਹਾ ਲਾਤਾ, ਫਿਰ ਉਹਦੇ ਉੱਪਰ ਤੂੜੀ ਦਾ ਥੋੜ੍ਹਾ ਜਿਹਾ, ਜਦੋਂ ਅੱਗ ਸੁਲਝਾਉਣੀ ਹੈ, ਥੋੜ੍ਹੀ ਜਿਹੀ ਤੂੜੀ ਪਾਤੀ ਜਾਂ ਕੱਖ ਖੱਬਲ ਵਗੈਰਾ ਉਹਦੇ ਉੱਪਰ ਸੁੱਕਿਆ ਹੋਇਆ ਪਾਇਆ, ਤੇ ਉਹ ਜਦੋਂ ਧੁਖਣ ਲੱਗ ਜਾਂਦਾ, ਉਹਦੇ ਵਿੱਚੋਂ ਧੂੰਆਂ ਨਿਕਲਦਾ, ਧੂੰਆਂ ਨਿਕਲਦਾ, ਧੂੰਆਂ ਉੱਪਰ ਤਾਂ ਕੋਠੇ ਤੱਕ ਵੀ ਪਹੁੰਚ ਜਾਂਦਾ ਤੇ ਅੱਗ ਬਾਅਦ ਦੇ ਵਿੱਚ ਚੱਲਦੀ। ਇਸ ਬੁਝਾਰਤ ਨੂੰ ਬਜ਼ੁਰਗਾਂ ਨੇ ਬਣਾਇਆ ਸੀਗਾ, ਕਹਿੰਦਾ ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਅੱਜ ਕੱਲ੍ਹ ਇਹ ਜਿਹੜਾ ਰਿਵਾਜ ਆ ਖਤਮ ਹੋ ਚੁੱਕਿਆ, ਕਿਉਂਕਿ ਅੱਜ ਵਿਗਿਆਨ ਨੇ ਇੰਨੀ ਕੁ ਤਰੱਕੀ ਕਰ ਲਈ ਵੀ ਆਪਾਂ ਨੂੰ ਅੱਗ ਸਾਂਭਣੀ ਨਹੀਂ ਪੈਂਦੀ। ਅੱਗ ਨੂੰ ਹਰ ਇੱਕ ਬੰਦਾ ਆਪਣੀ ਜੇਬ ਦੇ ਵਿੱਚ ਪਾ ਕੇ ਘੁੰਮ ਫਿਰ ਸਕਦਾ। ਜਦੋਂ ਉਹਨੂੰ ਲੋੜ ਆ, ਜੇਬ ਦੇ ਵਿੱਚੋਂ ਡੱਬੀ ਕੱਢੀ, ਬਾਲੀ ਤੇ ਅੱਗ ਮਚਾ ਲਈ। ਤੇ ਹੁਣ ਇੱਕ ਲਾਈਟਰ ਆਉਂਦੇ ਨੇ ਪੈਟਰੋਲ ਵਾਲੇ, ਸਾਈਡ ਤੋਂ ਨੱਪਿਆ, ਪ੍ਰੈਸ ਕੀਤਾ, ਅੱਗ ਨਿਕਲੀ, ਉਹਦੇ 'ਚ ਤਾਂ ਧੂੰਆਂ ਬਣਦਾ ਹੀ ਨਹੀਂ, ਬਾਅਦ ਚ ਆਉਂਦਾ। ਸੋ ਇਹ ਪੁਰਾਣੇ ਸਮੇਂ ਦੀਆਂ ਬਣਾਈਆਂ ਹੋਈਆਂ ਕਹਾਵਤਾਂ ਨੇ, ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਕਿਉਂਕਿ ਉਦੋਂ ਸਮੇਂ ਦੇ ਵਿੱਚ ਕੋਈ ਤਾਂ ਪੱਥਰਾਂ ਦੇ ਨਾਲ ਰਗੜ ਕੇ ਅੱਗ ਨੂੰ ਬਣਾਉਂਦਾ ਸੀ, ਕੋਈ ਲੱਕੜ ਦੇ ਵਿੱਚ ਉੱਪਰ ਲੱਕੜ ਨੂੰ ਰਗੜ ਕੇ, ਰਗੜ ਰਗੜ ਕੇ ਜਦੋਂ ਉਹਦੇ ਵਿੱਚੋਂ ਅੱਗ ਪੈਦਾ ਹੋ ਜਾਂਦੀ ਤੇ ਉਹਨੂੰ ਕਿਸੇ ਖੱਬਲ ਵਗੈਰਾ ਦੇ ਉੱਪਰ ਪਾ ਕੇ, ਜਿਵੇਂ ਕਿ ਹੁਣ ਕੁਛ ਵੀਰ ਟੂਰ ਤੇ ਜਾਂਦੇ ਨੇ ਕੀਨੀਆ ਦੇ ਵਿੱਚ, ਤੰਜ਼ਾਨੀਆ ਦੇ ਵਿੱਚ, ਜੰਗਲਾਂ ਦੇ ਵੱਲ, ਤਾਂ ਉਹ ਲੋਕ ਜਿਹੜੇ ਅੱਜ ਵੀ ਉਹਨਾਂ ਨੇ ਇਹ ਵਿਰਸਾ ਸੰਭਾਲਿਆ ਹੋਇਆ, ਉਹ ਅੱਗ ਨੂੰ ਮਚਾ ਕੇ ਟੂਰਿਸਟਾਂ ਨੂੰ ਦਿਖਾਉਂਦੇ ਨੇ ਵੀ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਅੱਗ ਬਾਲੀ ਜਾਂਦੀ ਸੀ। ਜਾਂ ਨਾਗਾਲੈਂਡ ਵੱਲ ਉਹ ਲੋਕ ਰਗੜਦੇ ਨੇ ਡੰਡੇ ਨੂੰ ਲੱਕੜ ਦੇ ਉੱਪਰ ਰੱਖ ਕੇ, ਤੇ ਜਦੋਂ ਉੱਥੋਂ ਅੰਗਿਆਰ ਬਣ ਜਾਂਦਾ, ਫਿਰ ਉਹਨੂੰ ਇੱਕ ਖੱਬਲ ਦੇ ਉੱਪਰ ਜਾਂ ਕੱਖਾਂ ਦੇ ਉੱਪਰ ਪਾ ਕੇ ਉਹਦੇ ਉੱਪਰ ਫੂਕ ਮਾਰਦੇ ਆ, ਤੇ ਉਹਦਾ ਹੌਲੀ ਹੌਲੀ ਧੂੰਆਂ ਨਿਕਲਦਾ। ਧੂੰਆਂ ਨਿਕਲਣ ਤੋਂ ਬਾਅਦ ਅੱਗ ਹੈ ਜਿਹੜੀ ਬਲ ਪੈਂਦੀ ਹੈ, ਜਿਹਦੇ ਵਿੱਚੋਂ ਉਹਨਾਂ ਨੇ ਬਜ਼ੁਰਗਾਂ ਨੇ ਬੋਲੀ ਕਹਾਵਤ ਕੱਢੀ ਸੀ, ਮਾਂ ਜੰਮੀ ਨੀ ਪੁੱਤ ਕੋਠੇ ਤੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸਹਿਯੋਗ ਦੇਣ ਵਾਸਤੇ। ਬਾਕੀ ਹਰ ਇੱਕ ਦੇ ਆਪਣੇ ਆਪਣੇ ਵਿਊ ਨੇ, ਉਹਨਾਂ ਨੂੰ ਪੜ੍ਹ ਕੇ ਤੁਹਾਡੇ ਨਾਲ ਕੱਲ੍ਹ ਸਾਂਝੇ ਕਰਾਂਗੇ। ਸੋ ਵੱਧ ਘੱਟ ਬੋਲਿਆ ਗਿਆ ਹੋਵੇ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਇੱਥੋਂ ਤੱਕ ਜੁੜੇ ਰਹਿਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਕਰੋ, ਤਾਂ ਜੋ ਸਾਡਾ ਹੌਸਲਾ ਹੋਰ ਵਧਦਾ ਰਹੇ, ਅਸੀਂ ਨਵੀਂ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹੀਏ। ਅਸੀਂ ਸਾਡੇ ਆਪਣੇ ਚੈਨਲ ਦੇ ਉੱਪਰ, ਚੈਨਲ ਨੂੰ ਤੁਸੀਂ ਕੱਢ ਕੇ ਦੇਖੋ, ਸਾਡੇ ਬੱਚੇ ਨੇ ਜਿਹੜੇ ਪਲੱਸ 2 ਮੈਥ ਤੇ ਇੰਗਲਿਸ਼ ਵੋਕੈਬ ਦੀ ਤਿਆਰੀ ਕਰਵਾ ਰਹੇ ਨੇ। ਜਿਹੜੇ ਬੱਚੇ ਗਾਂਹ ਟੈਸਟਾਂ ਦੀ ਤਿਆਰੀ ਕਰਦੇ ਨੇ ਜਾਂ ਪਲੱਸ 2 ਦੇ ਵਿੱਚ ਪੜ੍ਹ ਰਹੇ ਨੇ, ਕੰਪੀਟੀਸ਼ਨਾਂ ਦੀ ਤਿਆਰੀ ਕਰ ਰਹੇ ਨੇ, ਤਾਂ ਉਹ ਸਾਡੀਆਂ ਬੱਚਿਆਂ ਦੀਆਂ ਵੀਡੀਓ ਕੱਢ ਕੇ ਦੇਖ ਕੇ ਉਹਦੇ ਉੱਤੇ ਲਾਭ ਲੈ ਸਕਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਨਜ਼ਾਰੇ ਲਓ। ਜ਼ਿੰਦਗੀ ਜਿਉਣ ਦਾ ਨਾਂ ਹੈ। ਜਿਵੇਂ ਜਿਵੇਂ ਆਪਾਂ ਜ਼ਿੰਦਗੀ ਖੁਸ਼ ਹੋ ਕੇ ਜਿਵਾਂਗੇ, ਤਾਂ ਉਹਦੇ ਆਨੰਦ ਹੀ ਕੁਝ ਹੋਰ ਆ ਜਾਂਦੇ ਆ। ਸੋ ਬੈਸਟ ਆਫ ਲੱਕ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।